CRPF ਤੇ ਨਾਲ ਜਿਹੜਾ ਆਰਮੀ ਤੇ ਹੋਰ haryana ਪ੍ਰਸ਼ਾਸਨ, haryana police. ਅੱਧਾ ਪੌਣਾ ਘੰਟਾ ਦੇ ਬਾਅਦ ਜਿਹੜਾ ਮੀਟਿੰਗ ਖਤਮ ਹੋ ਜਾਏਗੀ। ਬੈਰੀਕੇਡਿੰਗ ਜਿਹੜੀ ਮੂਹਰੇ ਕੀਤੀ ਹੋਈ ਆ, ਤਾਂ ਪਿੱਛੇ ਵਾਟਰ ਕੈਨਨ ਦੀਆਂ ਜਿਹੜੀਆਂ ਵੈਨਾਂ ਰੱਖੀਆਂ ਹੋਈਆਂ ਨੇ ਤੇ ਹੱਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਵੀ ਨਾਲ ਰੱਖੇ ਹੋਏ ਨੇ। ਤਾਂ ਤਾਂ shambhu border ਦੇ ਉੱਪਰ ਮੌਜੂਦ ਆ, ਦੇਖ ਸਕਦੇ ਹੋ ਪਿਛਲੇ ਪਾਸੇ CRPF ਦੀ ਟੁਕੜੀ ਜਿਹੜੀ ਆ ਤੈਨਾਤ ਆ, ਆਰਮੀ ਤੈਨਾਤ ਕੀਤੀ ਹੋਈ ਆ ਤੇ ਮੀਟਿੰਗ ਦਾ ਤੀਜਾ ਗੇੜ ਚੱਲ ਰਿਹਾ। ਦੱਸ ਦਈਏ ਕਿ ਮੀਟਿੰਗ ਜਿਹੜੀ ਆ ਚੱਲ ਰਹੀ ਹੈ ਤੇ ਇਸ ਤੋਂ ਬਾਅਦ ਦੇਖਣਾ ਹੋਊਗਾ ਕਿ ਆਖਿਰਕਾਰ ਮੀਟਿੰਗ ਦੇ ਵਿੱਚ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ। ਥੋੜੇ ਸਮੇਂ ਪਹਿਲਾਂ ਮੀਟਿੰਗ ਸਾਢੇ ਸੱਤ ਦੇ ਕਰੀਬ ਸ਼ੁਰੂ ਹੋਈ ਹੈ। ਤਿੰਨ ਕੇਂਦਰੀ ਮੰਤਰੀ, ਦੱਸ ਦਈਏ ਕਿ ਪਿਊਸ਼ ਗੋਇਲ, ਅਰਜੁਨ ਮੁੰਡਾ ਤੇ ਤਿੰਨ ਹੋਰ ਜਿਹੜੇ ਹੈ ਮੰਤਰੀ ਪੰਜਾਬ ਸਰਕਾਰ ਦੇ, ਸੀਐਮ ਮਾਨ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਰਹਿਣਗੇ। ਤਾਂ ਦੇਖ ਸਕਦੇ ਹੋ ਤੁਸੀਂ ਮੇਰੇ ਪਿੱਛੇ ਜੋ ਤਸਵੀਰਾਂ ਦਿਖਾ ਰਿਹਾ, CRPF ਦੀਆਂ ਟੁਕੜੀਆਂ ਜਿਹੜੀਆਂ ਤੈਨਾਤ ਨੇ ਤੇ ਦੂਜੇ ਪਾਸੇ ਜਿਹੜਾ ਲਗਾਤਾਰ ਮੰਗ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ ਕਿ ਸਾਡੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਪੂਰਾ ਕੀਤਾ ਜਾਵੇ, ਤਾਂ ਉਸ ਨੂੰ ਲੈ ਕੇ ਕਈ ਮੀਟਿੰਗਾਂ ਹੋਈਆਂ। ਕੱਲ ਵੀ ਜਿਹੜਾ ਰਾਜਪੁਰੇ ਹੋਟਲ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਕਰਵਾਈ ਜਾਂਦੀ ਹੈ ਕੇਂਦਰੀ ਮੰਤਰੀਆਂ ਦੇ ਨਾਲ, ਪਰ ਜੋ ਕੇਂਦਰੀ ਮੰਤਰੀ ਨਾਲ ਗੱਲ ਹੁੰਦੀ ਹੈ ਤਾਂ ਅੱਜ ਦਾ ਦਿਨ ਮਿੱਥਿਆ ਜਾਂਦਾ ਤੇ ਥੋੜਾ ਸਮਾਂ ਬਾਅਦ ਜਿਹੜਾ ਮੀਟਿੰਗ ਦਾ ਨਤੀਜਾ ਹੋਊਗਾ ਕਿ ਆਖਰਕਾਰ ਕੀ ਇਸ ਮੀਟਿੰਗ ਦੇ ਵਿੱਚ ਫੈਸਲਾ ਆਇਆ, ਕੀ ਬਣਿਆ। ਮੈਂ ਕਹੂੰਗਾ ਕਿ ਜ਼ੂਮ ਕਰਕੇ ਜਿਹੜਾ ਬਿਲਕੁਲ ਦਿਖਾਇਆ ਜਾਵੇ, ਸਾਹਮਣੇ ਵੀ ਦਿਖਾਇਆ ਜਾਵੇ ਜਿਸ ਪ੍ਰਕਾਰ CRPF ਤੈਨਾਤ ਕੀਤੀ ਹੋਈ ਹੈ ਤੇ ਦੂਜੇ ਪਾਸੇ ਇਧਰਲੇ ਪਾਸੇ ਵੀ ਦੇਖ ਸਕਦੇ ਹੋ CRPF ਤੇ ਨਾਲ ਜਿਹੜਾ ਆਰਮੀ ਤੇ ਹੋਰ haryana ਪ੍ਰਸ਼ਾਸਨ, haryana police, ਕਿਉਂਕਿ ਪਹਿਲੇ ਦੋ ਦਿਨ ਜਿਹੜੇ ਅਥਰੂ ਗੈਸ ਦੇ ਗੋਲਿਆਂ ਦੀ ਬਰਸਾਤ ਹੁੰਦੀ ਹੈ ਤੇ ਤੀਜਾ ਦਿਨ ਥੋੜਾ ਠੀਕ ਨਿਕਲਦਾ, ਕਿਉਂਕਿ ਪੰਜਾਬ ਸਰਕਾਰ ਔਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਖਾਸ ਤੌਰ ਤੇ ਇਹ ਤਾੜਨਾ ਕੀਤੀ ਗਈ ਸੀ ਕਿ ਜਿਸ ਹਿਸਾਬ ਦੇ ਨਾਲ haryana police ਦੇ ਵੱਲੋਂ ਤਸ਼ੱਦਦ ਢਾਇਆ ਜਾ ਰਿਹਾ ਉਸ ਨੂੰ ਜਲਦੀ ਤੋਂ ਜਲਦੀ ਜਿਹੜਾ ਬੰਦ ਕੀਤਾ ਜਾਵੇ। ਪਰ ਇਸ ਪਾਸੇ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਇਸ ਵਕਤ shambhu border ਦੇ ਉੱਪਰ ਤੁਹਾਨੂੰ ਦਿਖਾ ਰਹੇ ਹਾਂ, ਰਾਤ ਦੇ ਸਮੇਂ ਕੀ ਮਾਹੌਲ ਆ ਦੇਖ ਸਕਦੇ ਹੋ। ਸਾਹਮਣੇ ਕੱਲੀ ਕੱਲੀ ਫੁਟੇਜ ਜਿਹੜੀ ਤੁਹਾਡੇ ਤੱਕ ਦਿਖਾ ਰਹੇ ਹਾਂ। CRPF ਜਿਹੜੀ ਹੈ ਤੈਨਾਤ ਹੈ, ਬੈਰੀਕੇਡਿੰਗ ਜਿਹੜੀ ਮੂਹਰੇ ਕੀਤੀ ਹੋਈ ਆ, ਤਾਂ ਪਿੱਛੇ ਵਾਟਰ ਕੈਨਨ ਦੀਆਂ ਜਿਹੜੀਆਂ ਵੈਨਾਂ ਰੱਖੀਆਂ ਹੋਈਆਂ ਨੇ ਤੇ ਹੱਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਵੀ ਨਾਲ ਰੱਖੇ ਹੋਏ ਨੇ। ਤਾਂ ਦੱਸ ਦਈਏ ਕਿ ਅੱਧਾ ਪੌਣਾ ਘੰਟਾ ਦੇ ਬਾਅਦ ਜਿਹੜਾ ਮੀਟਿੰਗ ਖਤਮ ਹੋ ਜਾਏਗੀ ਤੇ ਉਸ ਤੋਂ ਬਾਅਦ ਮੀਟਿੰਗ ਦਾ ਨਤੀਜਾ ਜਿਹੜਾ ਆਉਣ ਵਾਲਾ। ਤਾਂ ਦੇਖ ਸਕਦੇ ਹੋ ਆਸੇ-ਪਾਸੇ ਦੇ ਉੱਪਰ ਕੀ ਮਾਹੌਲ ਹੈ, ਉਹ ਵੀ ਇੱਕ ਵਾਰ ਮੈਂ ਕਹੂੰਗਾ ਵਿਕਰਮ ਜ਼ਰੂਰ ਦਿਖਾਇਆ ਜਾਵੇ, ਕਿਉਂਕਿ ਲੰਮੇ ਸਮੇਂ ਤੋਂ ਕਿਸਾਨ ਜਿਹੜੇ ਆ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ ਤੇ ਹੁਣ ਜਿਹੜਾ ਦੇਖਣਾ ਹੋਊਗਾ ਕਿ ਆਖਰਕਾਰ ਕੀ ਜਿਹੜਾ ਇਸ ਮੀਟਿੰਗ ਦਾ ਨਤੀਜਾ ਨਿਕਲਦਾ। ਫਿਲਹਾਲ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰ shambhu border ਦੀ ਆ। ਪੂਰਾ ਜਿਹੜਾ shambhu border ਦੇ ਉੱਪਰ ਮਾਹੌਲ ਕਿਸ ਪ੍ਰਕਾਰ ਦਾ, ਰਾਤ ਦਾ ਸਮਾਂ ਤਾਂ ਜਿਹੜਾ ਜਦੋਂ ਮੀਟਿੰਗ ਆਏਗੀ, ਮੀਟਿੰਗ ਹੋਊਗੀ, ਮੀਟਿੰਗ ਤੋਂ ਬਾਅਦ ਜਿਹੜਾ ਰਿਜ਼ਲਟ ਹੋਊਗਾ ਤਾਂ ਕਿਸਾਨ ਆਗੂਆਂ ਦੀ ਇੱਕ ਕਾਲ ਦੀ ਵੇਟ ਕਰ ਰਹੇ ਨੇ ਸਾਰੇ ਕਿਸਾਨ ਕਿ ਬੈਰੀਕੇਡ ਪੱਟ ਕੇ delhi ਜਾਣਾ ਜਾਂ ਫਿਰ ਮੰਗਾਂ ਮੰਨੀਆਂ ਜਾਣਗੀਆਂ। ਤਾਂ ਦੇਖਣਾ ਹੋਊਗਾ ਕਿ delhi ਪਹੁੰਚਦੇ ਆ ਜਾਂ ਫਿਰ ਇੱਥੇ ਮੰਗਾਂ ਜਿਹੜੀਆਂ ਮੰਨ ਲਈਆਂ ਜਾਣਗੀਆਂ। ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਤ, shambhu border. CRPF ਤੇ ਨਾਲ ਜਿਹੜਾ ਆਰਮੀ ਤੇ ਹੋਰ haryana ਪ੍ਰਸ਼ਾਸਨ, haryana police. ਅੱਧਾ ਪੌਣਾ ਘੰਟਾ ਦੇ ਬਾਅਦ ਜਿਹੜਾ ਮੀਟਿੰਗ ਖਤਮ ਹੋ ਜਾਏਗੀ। ਬੈਰੀਕੇਡਿੰਗ ਜਿਹੜੀ ਮੂਹਰੇ ਕੀਤੀ ਹੋਈ ਆ, ਤਾਂ ਪਿੱਛੇ ਵਾਟਰ ਕੈਨਨ ਦੀਆਂ ਜਿਹੜੀਆਂ ਵੈਨਾਂ ਰੱਖੀਆਂ ਹੋਈਆਂ ਨੇ ਤੇ ਹੱਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਵੀ ਨਾਲ ਰੱਖੇ ਹੋਏ ਨੇ। ਤਾਂ ਤਾਂ shambhu border ਦੇ ਉੱਪਰ ਮੌਜੂਦ ਆ, ਦੇਖ ਸਕਦੇ ਹੋ ਪਿਛਲੇ ਪਾਸੇ CRPF ਦੀ ਟੁਕੜੀ ਜਿਹੜੀ ਆ ਤੈਨਾਤ ਆ, ਆਰਮੀ ਤੈਨਾਤ ਕੀਤੀ ਹੋਈ ਆ ਤੇ ਮੀਟਿੰਗ ਦਾ ਤੀਜਾ ਗੇੜ ਚੱਲ ਰਿਹਾ। ਦੱਸ ਦਈਏ ਕਿ ਮੀਟਿੰਗ ਜਿਹੜੀ ਆ ਚੱਲ ਰਹੀ ਹੈ ਤੇ ਇਸ ਤੋਂ ਬਾਅਦ ਦੇਖਣਾ ਹੋਊਗਾ ਕਿ ਆਖਰਕਾਰ ਮੀਟਿੰਗ ਦੇ ਵਿੱਚ ਕੀ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ। ਥੋੜੇ ਸਮੇਂ ਪਹਿਲਾਂ ਮੀਟਿੰਗ ਸਾਢੇ ਸੱਤ ਦੇ ਕਰੀਬ ਸ਼ੁਰੂ ਹੋਈ ਹੈ। ਤਿੰਨ ਕੇਂਦਰੀ ਮੰਤਰੀ, ਦੱਸ ਦਈਏ ਕਿ ਪਿਊਸ਼ ਗੋਇਲ, ਅਰਜੁਨ ਮੁੰਡਾ ਤੇ ਤਿੰਨ ਹੋਰ ਜਿਹੜੇ ਹੈ ਮੰਤਰੀ ਪੰਜਾਬ ਸਰਕਾਰ ਦੇ, ਸੀਐਮ ਮਾਨ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਰਹਿਣਗੇ। ਤਾਂ ਦੇਖ ਸਕਦੇ ਹੋ ਤੁਸੀਂ ਮੇਰੇ ਪਿੱਛੇ ਜੋ ਤਸਵੀਰਾਂ ਦਿਖਾ ਰਿਹਾ, CRPF ਦੀਆਂ ਟੁਕੜੀਆਂ ਜਿਹੜੀਆਂ ਤੈਨਾਤ ਨੇ ਤੇ ਦੂਜੇ ਪਾਸੇ ਜਿਹੜਾ ਲਗਾਤਾਰ ਮੰਗ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ ਕਿ ਸਾਡੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਪੂਰਾ ਕੀਤਾ ਜਾਵੇ, ਤਾਂ ਉਸ ਨੂੰ ਲੈ ਕੇ ਕਈ ਮੀਟਿੰਗਾਂ ਹੋਈਆਂ। ਕੱਲ ਵੀ ਜਿਹੜਾ ਰਾਜਪੁਰੇ ਹੋਟਲ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਕਰਵਾਈ ਜਾਂਦੀ ਹੈ ਕੇਂਦਰੀ ਮੰਤਰੀਆਂ ਦੇ ਨਾਲ, ਪਰ ਜੋ ਕੇਂਦਰੀ ਮੰਤਰੀ ਨਾਲ ਗੱਲ ਹੁੰਦੀ ਹੈ ਤਾਂ ਅੱਜ ਦਾ ਦਿਨ ਮਿੱਥਿਆ ਜਾਂਦਾ ਤੇ ਥੋੜਾ ਸਮਾਂ ਬਾਅਦ ਜਿਹੜਾ ਮੀਟਿੰਗ ਦਾ ਨਤੀਜਾ ਆਊਗਾ ਕਿ ਆਖਰਕਾਰ ਕੀ ਇਸ ਮੀਟਿੰਗ ਦੇ ਵਿੱਚ ਫੈਸਲਾ ਆਇਆ, ਕੀ ਬਣਿਆ। ਮੈਂ ਕਹੂੰਗਾ ਕਿ ਜ਼ੂਮ ਕਰਕੇ ਜਿਹੜਾ ਬਿਲਕੁਲ ਦਿਖਾਇਆ ਜਾਵੇ, ਸਾਹਮਣੇ ਵੀ ਦਿਖਾਇਆ ਜਾਵੇ ਜਿਸ ਪ੍ਰਕਾਰ CRPF ਤੈਨਾਤ ਕੀਤੀ ਹੋਈ ਹੈ ਤੇ ਦੂਜੇ ਪਾਸੇ ਇਧਰਲੇ ਪਾਸੇ ਵੀ ਦੇਖ ਸਕਦੇ ਹੋ।